ਵਿਆਹ ਦੇ ਤਿੰਨ ਘੰਟੇ ਬਾਅਦ ਹੀ ਕੁੜੀ ਨੇ ਦਿੱਤਾ ਆਪਣੇ ਚਾਰ ਸਾਲ ਪਹਿਲਾਂ ਗੁਜ਼ਰੇ ਪਿਤਾ ਨੂੰ ਜਨਮ, ਇਹ ਕਰਾਮਾਤ ਨਹੀਂ ਤਾਂ ਹੋਰ ਫਿਰ ਕੀ ਹੈ। ਅੱਜ ਤੁਹਾਨੂੰ ਇਸ ਕਹਾਣੀ ਦੇ ਨਾਲ ਜੋੜਾਂਗੇ। ਇੱਕ ਪਿੰਡ ਦੇ ਵਿੱਚ ਗੁਰਸੇਵਕ ਸਿੰਘ ਰਹਿੰਦਾ ਸੀ, ਜਿਸ ਦਾ ਪਰਿਵਾਰ ਛੋਟਾ ਜਿਹਾ ਸੀ, ਬਹੁਤ ਵਧੀਆ ਪਰਿਵਾਰ ਸੀ ਤੇ ਆਪ ਵੀ ਉਹ ਬਹੁਤ ਵਧੀਆ ਸੁਭਾਅ ਦਾ ਮਾਲਕ ਸੀ, ਜਿਸ ਦੀ ਇੱਕ ਬੇਟੀ ਸੀ ਤੇ ਇੱਕ ਛੋਟੀ ਜਿਹੀ ਉਮਰ ਦਾ ਉਸ ਦਾ ਬੇਟਾ ਸੀ, ਬਾਕੀ ਉਸਦੇ ਭਰਾ ਸੀ ਤੇ ਵਧੀਆ ਪਰਿਵਾਰ ਸੀ, ਵਧੀਆ ਲਾਣਾ ਵਾਣਾ ਸੀ। ਸੋ ਸਾਰੇ ਹੀ ਜਿਹੜੇ ਸੀ ਵਧੀਆ ਤਰੀਕੇ ਨਾਲ ਇੱਕ ਦੂਜੇ ਨਾਲ ਮਿਲਦੇ ਵਰਤਦੇ ਸੀ ਤੇ ਖੇਤੀ ਦਾ ਉਹ ਕੰਮ ਕਰਦਾ ਸੀ ਗੁਰਸੇਵਕ ਸਿੰਘ। ਤੇ ਹਾਲਾਂਕਿ ਪਿੰਡ ਦੇ ਵਿੱਚ ਵੀ ਉਹਨੂੰ ਚੰਗੀ ਤਰ੍ਹਾਂ ਸਾਰੇ ਜਾਣਦੇ ਪਹਿਚਾਣਦੇ ਸੀ, ਕਿਉਂਕਿ ਉਸ ਦਾ ਮਿੱਠ ਬੋਲੜਾ ਸੁਭਾਅ ਉਸ ਨੂੰ ਜਿਹੜਾ ਹੈ ਚੰਗੀ ਤਰ੍ਹਾਂ ਹੋਰ ਵੀ ਉਸਦੇ ਸੁਭਾਅ ਨੂੰ ਚਾਰ ਚੰਨ ਲੱਗ ਜਾਂਦੇ ਸਨ। ਸੋ ਇਸ ਤਰ੍ਹਾਂ ਹੁਣ ਹਰ ਵਾਰ ਜਿਹੜੀ ਉਸਦੀ ਫਸਲ ਸੀ ਉਹ ਬਹੁਤ ਵਧੀਆ ਹੁੰਦੀ ਸੀ, ਸਾਰੇ ਉਸਦੀ ਫਸਲ ਨੂੰ ਜਿਹੜੇ ਸਰਾਹੁੰਦੇ ਹੁੰਦੇ ਸੀ, ਕਿਉਂਕਿ ਗੁਰਸੇਵਕ ਸਿੰਘ ਆਪਣੀ ਖੇਤੀ ਦਾ ਬਹੁਤ ਧਿਆਨ ਕਰਦਾ ਸੀ। ਕਹਿੰਦੇ ਖੇਤੀ ਦਾ ਜਿਹੜਾ ਉਸਨੂੰ ਬਹੁਤ ਜ਼ਿਆਦਾ ਪਿਆਰ ਸੀ ਤੇ ਆਪਣੀ ਖੇਤੀ ਨੂੰ ਬੜੇ ਵਧੀਆ ਢੰਗ ਨਾਲ ਉਹ ਸਿੰਜਦਾ ਸੀ। ਹਰ ਵਾਰੀ ਕਹਿੰਦੇ ਸਾਰਿਆਂ ਨਾਲੋਂ ਵੱਧ ਕੇ ਜਿਹੜਾ ਉਸਦੀ ਖੇਤੀ ਦਾ ਝਾੜ ਨਿਕਲਿਆ ਕਰਦਾ ਸੀ। ਕਹਿੰਦੇ ਹਰ ਵਾਰ ਜਿਹੜਾ ਹੈ ਉਹ ਸਾਰਿਆਂ ਨਾਲੋਂ ਨੰਬਰ ਲੈ ਜਾਂਦਾ ਸੀ। ਗੁਰਸੇਵਕ ਸਿੰਘ ਦਾ ਜਿਹੜਾ ਹੈ ਪੂਰੇ ਪਿੰਡ ਦੇ ਵਿੱਚ ਇਹ ਰਿਕਾਰਡ ਸੀਗਾ। ਸੋ ਆਖਰਕਾਰ ਕਹਿੰਦੇ ਭੋਲੇ ਬੰਦਿਆਂ ਨੂੰ ਰੱਬ ਵੀ ਜਿਹੜਾ ਹਾਰਨ ਨਹੀਂ ਦਿੰਦਾ ਤੇ ਸ਼ਾਇਦ ਇਹੀ ਕਾਰਨ ਸੀ ਕਿ ਉਸਦੀ ਫਸਲ ਦਾ ਝਾੜ ਵਧੀਆ ਨਿਕਲਦਾ ਸੀ। ਸੋ ਹਾਲਾਂਕਿ ਗੁਰਸੇਵਕ ਸਿੰਘ ਇਸੇ ਤਰ੍ਹਾਂ ਸਾਲਾਂ ਤੋਂ ਖੇਤੀ ਕਰਦਾ ਆ ਰਿਹਾ ਸੀ। ਕਹਿੰਦੇ ਹੁਣ ਉਸਨੇ ਕਣਕ ਬੀਜੀ ਸੀ। ਕਹਿੰਦੇ ਕਣਕ ਨੂੰ ਬਹੁਤ ਵਧੀਆ ਤਰੀਕੇ ਨਾਲ ਬੜੀ ਮਿਹਨਤ ਕੀਤੀ ਉਹਨੇ। ਕਹਿੰਦੇ ਝਾੜ ਪਾਣੀ, ਝਾੜ ਨੂੰ ਜਿਹੜਾ ਹੈ ਪਾਣੀ ਆਦਿਕ ਦਿੱਤਾ ਜਾਣਾ। ਸੋ ਹਾਲਾਂਕਿ ਬਹੁਤ ਵਧੀਆ ਉਸਨੇ ਮਿਹਨਤ ਕੀਤੀ, ਪਰ ਕਹਿੰਦੇ ਜਿਵੇਂ ਹੀ ਕਣਕ ਪੱਕ ਕੇ ਤਿਆਰ ਹੋਈ ਵੀ ਕੁਝ ਦਿਨਾਂ ਤੱਕ ਕਣਕ ਦੀ ਜਿਹੜੀ ਹੈ ਵਾਢੀ ਹੋ ਜਾਏਗੀ, ਕਹਿੰਦੇ ਗੁਰਸੇਵਕ ਸਿੰਘ ਬਹੁਤ ਖੁਸ਼ ਸੀ। ਸਾਰੇ ਪਿੰਡ ਵਾਲੇ ਜਿਹੜੇ ਸੀ ਉਸਦੇ ਫਸਲ ਦੀ ਤਾਰੀਫ ਕਰਦੇ ਸੀ ਵੀ ਭਾਈ ਤੇਰੀ ਜਿਹੜੀ ਫਸਲ ਹੈ ਮੈਨੂੰ ਲੱਗਦਾ ਵੀ ਸ਼ਾਇਦ ਲੱਗਦਾ ਸਾਨੂੰ ਵੀ ਪਹਿਲਾਂ ਨਾਲੋਂ ਵੀ ਬਹੁਤ ਵਧੀਆ ਮੱਲ ਮਾਰੇਗੀ, ਸੋ ਹਾਲਾਂਕਿ ਤੇਰਾ ਜਿਹੜਾ ਝਾੜ ਹੈ ਉਹ ਵਧੇਗਾ। ਕਹਿੰਦੇ ਸਾਰੇ ਜਿਹੜੇ ਉਸਨੂੰ ਇਹ ਗੱਲ ਕਹਿੰਦੇ ਸੀ। ਕਹਿੰਦੇ ਗੁਰਸੇਵਕ ਸਿੰਘ ਕਹਿੰਦਾ ਸੀ ਇਹ ਸਾਰੀ ਉਹ ਪਰਮਾਤਮਾ ਦੀ ਕਿਰਪਾ ਹੈ, ਭਾਈ ਮੈਂ ਕੌਣ ਹੁੰਨਾ, ਕਹਿੰਦੇ ਮੈਂ ਤੇ ਆਪਣੀ ਮਿਹਨਤ ਕਰੀ ਜਾ ਰਿਹਾ, ਉਹ ਪਰਮਾਤਮਾ ਹੀ ਹੈ ਜੋ ਮੇਰੇ ਤੇ ਏਦਾਂ ਕਿਰਪਾ ਕਰਦਾ ਹੈ, ਮੇਰੇ ਤੇ ਰਹਿਮਤ ਕਰਦਾ ਹੈ। ਕਹਿੰਦੇ ਗੁਰਸੇਵਕ ਸਿੰਘ ਹਰ ਵਾਰੀ ਜਿਹੜਾ ਹੈ ਏਦਾਂ ਹਰ ਕਿਸੇ ਨੂੰ ਕਹਿ ਕੇ ਟਾਲ ਦਿੰਦਾ। ਪਰ ਇੱਕ ਦਿਨ ਅਚਾਨਕ ਅਜਿਹਾ ਹੋਇਆ, ਕਹਿੰਦੇ ਉਸਦੀ ਜਿਹੜੀ ਕਣਕ ਨੂੰ ਅੱਗ ਲੱਗ ਜਾਂਦੀ ਹੈ ਤੇ ਅਚਾਨਕ ਉਸਦੀ ਜਿਹੜੀ ਸਾਰੀ ਖੇਤੀ ਹੈ ਉਹ ਸੜ ਕੇ ਸੁਆਹ ਹੋ ਜਾਂਦੀ ਹੈ, ਮੱਚ ਕੇ ਸੁਆਹ ਹੋ ਜਾਂਦੀ ਹੈ। ਪਰ ਗੁਰਸੇਵਕ ਸਿੰਘ ਨੂੰ ਜਿਵੇਂ ਇਸ ਦਾ ਪਤਾ ਲੱਗਦਾ ਹੈ, ਕਹਿੰਦੇ ਉਹ ਇਸ ਦੀ ਡਾਢੀ ਟੈਨਸ਼ਨ ਲੈ ਜਾਂਦਾ ਹੈ ਤੇ ਕਹਿੰਦੇ ਮਨ ਦੇ ਉੱਤੇ ਇੱਕ ਬੋਝ ਪੈ ਜਾਂਦਾ ਹੈ, ਕਿਉਂਕਿ ਹੁਣ ਕਰਜ਼ਾ ਵੀ ਸੀ ਸਿਰ ਤੇ ਤੇ ਥੋੜ੍ਹਾ ਬਹੁਤਾ ਜੋ ਹੁਣ ਘਰ ਦੇ ਕੰਮਾਂ ਵਿੱਚ ਲਗਾਇਆ ਹੋਇਆ ਸੀ ਉਹਨੇ ਇਸ ਫਸਲ ਨੂੰ ਵੇਚ ਕੇ ਹੀ ਉਹ ਕਰਜ਼ਾ ਉਤਾਰਨਾ ਸੀ। ਕਹਿੰਦੇ ਫਿਕਰ ਪੈ ਗਿਆ ਮੈਂ ਪੈਸੇ ਕਿੱਥੋਂ ਦੇਵਾਂਗਾ, ਕੱਲ੍ਹ ਨੂੰ ਬੱਚਿਆਂ ਦੇ ਵਿਆਹ ਵੀ ਕਰਨੇ ਨੇ ਤੇ ਹੋਰ ਵੀ ਘਰ ਤੇ ਖਰਚੇ ਨੇ। ਕਹਿੰਦੇ ਬਹੁਤ ਜ਼ਿਆਦਾ ਫਿਕਰ ਦੇ ਵਿੱਚ ਆ ਗਿਆ ਤੇ ਇੰਨੀ ਫਿਕਰ ਦੇ ਵਿੱਚ ਆਇਆ, ਕਹਿੰਦੇ ਗੁਰਸੇਵਕ ਸਿੰਘ ਹੁਣ ਕਹਿੰਦੇ ਬਹੁਤ ਜ਼ਿਆਦਾ ਫਿਕਰ ਕਰਨ ਲੱਗ ਪਿਆ ਤੇ ਉਸਦੇ ਘਰ ਦੇ ਜਿਹੜੇ ਸੀ ਉਸਨੂੰ ਬਸ ਗੱਲ ਕੁਛ ਕਹਿੰਦੇ ਸੀ ਪਰ ਉਸ ਤੇ ਕਹਿੰਦੇ ਕੋਈ ਅਸਰ ਨਹੀਂ ਸੀ ਹੁੰਦਾ। ਜਿਵੇਂ ਗੁਰਸੇਵਕ ਸਿੰਘ ਇੱਕ ਤਰ੍ਹਾਂ ਗੁੰਮਸੁੰਮ ਹੀ ਹੋ ਗਿਆ ਸੀ। ਉਸਦੇ ਜਿਹੜੇ ਭਰਾ ਆਦਿਕ ਸੀ ਤੇ ਉਹ ਸਾਰੇ ਉਸ ਨੂੰ ਡਾਕਟਰ ਦੇ ਪਾਸ ਲੈ ਕੇ ਜਾਂਦੇ ਨੇ। ਡਾਕਟਰ ਸੋਚਦਾ ਹੈ ਵੀ ਸ਼ਾਇਦ ਇਹ ਅਪਸੈਟ ਹੋ ਗਿਆ ਹੈ, ਇਸ ਦਾ ਮਾਈਂਡ ਅਪਸੈਟ ਹੋ ਗਿਆ ਵੀ ਰੈਸਟ ਕਰੇਗਾ ਤੇ ਵਧੀਆ ਹੋ ਜਾਏਗਾ ਤੇ ਇਸ ਨੂੰ ਨੀਂਦ ਨਹੀਂ ਆ ਰਹੀ, ਤੇ ਉਸ ਨੂੰ ਉਹ ਨੀਂਦ ਦੀਆਂ ਗੋਲੀਆਂ ਦੇ ਦਿੰਦਾ ਤੇ ਡਾਕਟਰ ਉਹਨਾਂ ਨੂੰ ਸਮਝਾ ਦਿੰਦਾ, ਭਾਈ ਟਾਈਮ ਸਿਰ ਇਸ ਨੂੰ ਦਵਾਈ ਦੇ ਦੇਣਾ ਔਰ ਇਸ ਨੂੰ ਪਾ ਦੇਣਾ ਤੇ ਉਸ ਤੋਂ ਬਾਅਦ ਇਹ ਕਿਤੇ ਵੀ ਉੱਠ ਕੇ ਨਹੀਂ ਜਾਣਗੇ, ਇਹ ਹੁਣ ਆਰਾਮ ਨਾਲ ਸੌਂ ਜਾਣਗੇ। ਤੇ ਉਸਦੇ ਜਿਹੜੇ ਭਾਈ ਹੁੰਦੇ ਨੇ ਉਹਨੂੰ ਘਰੇ ਲੈ ਕੇ ਆਉਂਦੇ ਨੇ, ਦਵਾਈ ਦੇ ਦਿੰਦੇ ਨੇ, ਨੀਂਦ ਦੀਆਂ ਗੋਲੀਆਂ ਦੇ ਕੇ ਉਸ ਨੂੰ ਮੰਜੇ ਤੇ ਪਾ ਦਿੰਦੇ ਨੇ ਤੇ ਉੱਪਰੋਂ ਰੱਸੀ ਨਾਲ ਬੰਨ੍ਹ ਦਿੰਦੇ ਨੇ ਵੀ ਜੇਕਰ ਜਾਗ ਖੁੱਲ੍ਹਦੀ ਵੀ ਹੈ ਤਾਂ ਇਹ ਉੱਠ ਕੇ ਜਿਹੜਾ ਕਿਤੇ ਵੀ ਨਾ ਜਾ ਸਕੇ। ਸੋ ਇਸ ਤਰ੍ਹਾਂ ਉਹ ਵੀ ਆਪਣੇ ਘਰੇ ਚਲੇ ਜਾਂਦੇ ਨੇ ਤੇ ਗੁਰਸੇਵਕ ਸਿੰਘ ਨੂੰ ਅੱਧੀ ਕੁ ਰਾਤ ਨੂੰ ਜਦੋਂ ਜਾਗ ਆਉਂਦੀ ਹੈ, ਕਿਵੇਂ ਨਾ ਕਿਵੇਂ ਕਰਕੇ ਉਹ ਆਪਣੀ ਰੱਸੀ ਨੂੰ ਖੋਲ੍ਹ ਲੈਂਦਾ ਹੈ ਤੇ ਆਪਣੇ ਘਰ ਤੋਂ ਬਾਹਰ ਚਲਿਆ ਜਾਂਦਾ ਹੈ। ਤੇ ਕਹਿੰਦੇ ਜਾ ਕੇ ਆਪਣੇ ਰੋਡ ਦੇ ਉੱਤੇ ਤੁਰਿਆ ਜਾ ਰਿਹਾ ਹੁੰਦਾ ਹੈ ਤੇ ਰਾਤ ਨੂੰ ਕੁਝ ਲੋਕ ਜਿਹੜੇ ਸੀ ਜੋ ਕਿ ਮੱਝਾਂ ਆਦਿਕ ਦੇ ਵਪਾਰੀ ਸਨ ਤੇ ਜਿਹੜੇ ਕਿ ਲੋਕਾਂ ਦੇ ਘਰਾਂ ਦੇ ਵਿੱਚ ਥੋੜ੍ਹੀਆਂ ਬਹੁਤੀਆਂ ਚੋਰੀਆਂ ਵੀ ਕਰ ਲੈਂਦੇ ਸੀ, ਡੰਗਰਾਂ ਨੂੰ ਜਿਹੜਾ ਹੈ ਚੋਰੀ ਕਰ ਲੈਂਦੇ ਸੀ, ਉਹ ਰਾਤ ਨੂੰ ਰੋਡ ਦੇ ਉੱਤੋਂ ਗੁਜ਼ਰ ਰਹੇ ਸੀ। ਉਹਨਾਂ ਨੇ ਦੂਰੋਂ ਵੇਖਿਆ ਕਿ ਬੰਦਾ ਜਿਹੜਾ ਹੈ ਦਿਮਾਗੀ ਤੌਰ ਤੇ ਸੈੱਟ ਨਹੀਂ ਲੱਗ ਰਿਹਾ, ਹਾਲਤ ਜਿਹੜੀ ਹੈ ਇਸ ਦੀ ਕਾਫੀ ਨਾਜ਼ੁਕ ਹੈ, ਬੜੀ ਗੰਭੀਰ ਜੀ ਨਾਜ਼ੁਕ ਹਾਲਤ ਜਿਹੜੀ ਹੈ ਇਸ ਦੀ, ਤੇ ਸਾਨੂੰ ਇੱਦਾਂ ਲੱਗਦਾ ਵੀ ਇਹ ਬੰਦਾ ਜਿਹੜਾ ਹੈ ਦਿਮਾਗੀ ਤੌਰ ਤੇ ਪਰੇਸ਼ਾਨ ਹੈ, ਵੀ ਕਿਉਂ ਨਾ ਇਸ ਬੰਦੇ ਨੂੰ ਜਿਹੜਾ ਹੈ ਅਸੀਂ ਆਪਣੇ ਨਾਲ ਲੈ ਲਈਏ। ਉਹਨਾਂ ਨੇ ਗੱਡੀ ਕੋਲ ਲਾਈ ਤੇ ਉਸ ਬੰਦੇ ਨੂੰ ਜਿਹੜਾ ਹੈ ਗੁਰਸੇਵਕ ਸਿੰਘ ਨੂੰ ਆਪਣੇ ਨਾਲ ਲੈ ਲਿਆ ਤੇ ਆਪਣੇ ਹੀ ਨਾਲ ਲਿਜਾ ਕੇ ਉਹਨਾਂ ਨੇ ਆਪਣੇ ਤਬੇਲੇ ਦੇ ਵਿੱਚ, ਬੁੱਚੜਖਾਨੇ ਦੇ ਵਿੱਚ ਉਸ ਨੂੰ ਰੱਖ ਲਿਆ ਤੇ ਉਸ ਤੋਂ ਕੰਮ ਲੈਣਾ ਸ਼ੁਰੂ ਕਰ ਦਿੱਤਾ। ਉਸ ਨੂੰ ਕੇਵਲ ਸਿਰਫ ਦੋ ਵਕਤ ਦੀ ਹੀ ਰੋਟੀ ਮਿਲਦੀ ਤੇ ਉਸ ਤੋਂ ਜਿਹੜਾ ਹੈ ਕੰਮ ਕਰਵਾਇਆ ਜਾਂਦਾ, ਕਹਿ ਸੁਣ ਕੇ ਕਹਿ ਸੁਣ ਕੇ, ਤੇ ਜੇ ਉੱਥੋਂ ਗੁਰਸੇਵਕ ਜਾਣ ਦੀ ਕੋਸ਼ਿਸ਼ ਕਰਦਾ ਤਾਂ ਉਸ ਨੂੰ ਜਿਹੜਾ ਹੈ ਉਹ ਕੁੱਟਦੇ ਸੀ, ਮਾਰਦੇ ਸੀ। ਤੇ ਹਾਲਾਂਕਿ ਕਾਫੀ ਸਾਲ ਜਿਹੜੇ ਸੀ ਇੱਦਾਂ ਹੀ ਲੰਘ ਗਏ, ਕਾਫੀ ਸਮਾਂ ਜਿਹੜਾ ਹੈ ਇੱਦਾਂ ਹੀ ਗੁਜ਼ਰਦਾ ਗਿਆ, ਲਗਭਗ ਹੁਣ ਦਸ ਸਾਲ ਵਿੱਚ ਗਏ। ਇੱਧਰੋਂ ਪਿਛਲੇ ਪਰਿਵਾਰ ਨੇ ਵੀ ਜਿਹੜਾ ਹੁਣ ਉਸ ਦੀ ਆਸ ਛੱਡ ਦਿੱਤੀ ਸੀ। ਉਹਨਾਂ ਨੂੰ ਇਸ ਗੱਲ ਦਾ ਜਿਹੜਾ ਹੈ ਪਤਾ ਲੱਗ ਗਿਆ ਸੀ ਕਿ ਇੰਨੇ ਸਾਲ ਹੋ ਗਏ ਵੀ ਪਤਾ ਨਹੀਂ ਕਿੱਧਰ ਨੂੰ ਗਿਆ ਗੁਰਸੇਵਕ ਸਿੰਘ। ਬੱਚਿਆਂ ਨੇ ਵੀ ਆਸ ਛੱਡ ਦਿੱਤੀ ਸੀ ਵੀ ਹੁਣ ਸ਼ਾਇਦ ਸਾਡਾ ਡੈਡੀ ਜਿਹੜਾ ਕਦੇ ਵੀ ਵਾਪਸ ਨਾ ਆਵੇ, ਤੇ ਇੰਨੇ ਸਾਲ ਹੋ ਗਏ ਵੀ ਇੰਨੇ ਸਾਲਾਂ ਦਾ ਸਾਡਾ ਡੈਡੀ ਵਾਪਸ ਆਇਆ ਹੀ ਨਹੀਂ, ਵੀ ਸ਼ਾਇਦ ਕਿਤੇ ਨਾ ਕਿਤੇ ਵੀ ਉਹ ਤਾਂ ਹੁਣ ਇਸ ਸੰਸਾਰ ਤੋਂ ਚਲਿਆ ਗਿਆ। ਉਹਨਾਂ ਨੇ ਵੀ ਆਸ ਛੱਡ ਦਿੱਤੀ ਸੀ। ਪਰ ਇੱਕ ਦਿਨ ਕਹਿੰਦੇ ਇੱਧਰੋਂ ਗੁਰਸੇਵਕ ਸਿੰਘ ਨੂੰ ਦਸ ਗਿਆਰਾਂ ਸਾਲ ਦਾ ਸਮਾਂ ਹੋ ਚੁੱਕਿਆ ਸੀ। ਉਹਨਾਂ ਲੋਕਾਂ ਨੇ ਆਪਣਾ ਜਿਹੜਾ ਹੈ ਬੰਧਕ ਬਣਾ ਕੇ ਰੱਖਿਆ ਸੀ, ਕੰਮ ਕਰਵਾਈ ਜਾ ਰਹੇ ਸੀ। ਇੱਕ ਦਿਨ ਉਹਨੂੰ ਚੇਤਾ ਜਿਹਾ ਆਇਆ ਤੇ ਉਹ ਕੰਧ ਟੱਪ ਕੇ ਖੇਤਾਂ ਵਿੱਚ ਦੀ ਹੋ ਕੇ ਬਾਹਰ ਭੱਜ ਜਾਂਦਾ ਹੈ ਤੇ ਉਸਦਾ ਦਿਮਾਗ ਜਿਵੇਂ ਕਿ ਪਰਮਾਤਮਾ ਨੇ ਹੁਣ ਉਸਨੂੰ ਠੀਕ ਕਰਨਾ ਹੁੰਦਾ ਤੇ ਉਹ ਅਚਾਨਕ ਸਟੇਸ਼ਨ ਤੇ ਪਹੁੰਚ ਜਾਂਦਾ ਹੈ, ਗੱਡੀ ਚੜ੍ਹ ਜਾਂਦਾ ਹੈ ਤੇ ਗੱਡੀ ਚੜ੍ਹ ਕੇ ਅੰਮ੍ਰਿਤਸਰ ਆ ਜਾਂਦਾ ਹੈ ਸਟੇਸ਼ਨ ਤੇ। ਸਟੇਸ਼ਨ ਤੇ ਕੁਦਰਤੀ ਇੱਕ ਸੰਸਥਾ ਜਿਹੜੀ ਹੈ ਉਹ ਲੋਕਾਂ ਨੂੰ ਜੋ ਕਿ ਇਸ ਤਰ੍ਹਾਂ ਦਿਮਾਗੀ ਤੌਰ ਤੇ ਪਰੇਸ਼ਾਨ ਸੀ, ਮੈਂਟਲ ਸੀ, ਉਹਨਾਂ ਲੋਕਾਂ ਨੂੰ ਉਹ ਅੰਮ੍ਰਿਤਸਰ ਦੀ ਇੱਕ ਸੰਸਥਾ ਜਿਹੜੀ ਹੈ ਉਹ ਆਪਣੇ ਪਾਸ ਰੱਖਣ ਦੀ ਜਿਹੜੀ ਹੈ ਕੋਸ਼ਿਸ਼ ਕਰਦੀ ਹੈ ਤੇ ਸਟੇਸ਼ਨ ਤੋਂ ਸਾਰੇ ਲੋਕਾਂ ਨੂੰ ਇਸ ਤਰ੍ਹਾਂ ਲਿਜਾ ਰਹੀ ਹੁੰਦੀ ਹੈ ਨਾਲ, ਤੇ ਉਹ ਗੁਰਸੇਵਕ ਸਿੰਘ ਨੂੰ ਵੀ ਨਾਲ ਲੈ ਜਾਂਦੇ ਨੇ। ਜਿਵੇਂ ਹੀ ਜਾ ਕੇ ਸਟੇਸ਼ਨ ਤੇ ਉਤਰਿਆ ਸੀ ਟ੍ਰੇਨ ਚੋਂ, ਇਹਨੂੰ ਵੀ ਨਾਲ ਲੈ ਜਾਂਦੇ ਨੇ, ਕੁਝ ਦਿਨ ਆਪਣੇ ਪਾਸ ਰੱਖਦੇ ਨੇ, ਵਧੀਆ ਤਰੀਕੇ ਨਾਲ ਇਹਦਾ ਇਲਾਜ ਹੁੰਦਾ ਤੇ ਹੌਲੀ ਹੌਲੀ ਇਹ ਸਾਰਾ ਸੈੱਟ ਹੋਣ ਲੱਗ ਜਾਂਦਾ, ਇਹਦਾ ਦਿਮਾਗ ਸੈੱਟ ਹੋਣ ਲੱਗ ਜਾਂਦਾ ਤੇ ਫਿਰ ਇਸ ਨੂੰ ਯਾਦ ਆਉਂਦੀ ਹੈ ਵੀ ਮੇਰਾ ਘਰ ਵੀ ਹੈ, ਮੇਰਾ ਪਰਿਵਾਰ ਵੀ ਹੈ। ਇਹ ਸਾਰੀ ਗੱਲ ਉਹ ਸੰਸਥਾ ਵਾਲਿਆਂ ਨੂੰ ਦੱਸਦਾ ਹੈ, ਡਾਕਟਰਾਂ ਨੂੰ ਦੱਸਦਾ ਹੈ ਤੇ ਡਾਕਟਰ ਜਿਹੜੇ ਨੇ ਇਸ ਨੂੰ ਕਹਿ ਦਿੰਦੇ ਆ, ਭਾਈ ਵੀ ਹੁਣ ਤੂੰ ਬਿਲਕੁਲ ਠੀਕ ਹੈ, ਤੈਨੂੰ ਸਾਰਾ ਕੁਝ ਪਿਛਲਾ ਯਾਦ ਆ ਚੁੱਕਿਆ ਹੈ, ਕਹਿੰਦੇ ਤੂੰ ਭਾਈ ਆਪਣੇ ਘਰ ਜਾ ਸਕਦਾ ਹੈ। ਉਸ ਤੋਂ ਬਾਅਦ ਫਿਰ ਗੁਰਸੇਵਕ ਸਿੰਘ ਉੱਥੋਂ ਆਪਣੇ ਪਿੰਡ ਨੂੰ ਵਾਪਸ ਆਉਂਦਾ ਹੈ ਤੇ ਆ ਕੇ ਵੇਖਦਾ ਹੈ ਕਿ ਵਿਆਹ ਦਾ ਪ੍ਰੋਗਰਾਮ ਹੋ ਰਿਹਾ ਹੈ। ਇਧਰੋਂ ਇਹਦੀ ਧੀ ਦਾ ਜਿਹੜਾ ਹੈ ਵਿਆਹ ਹੋ ਰਿਹਾ ਸੀ ਤੇ ਇਸ ਦੀ ਧੀ ਦਾ ਜਿਹੜਾ ਹੈ ਆਨੰਦ ਕਾਰਜ ਹੋ ਰਿਹਾ ਸੀ ਤੇ ਪੱਲੇ ਦੀ ਰਸਮ ਅਦਾ ਕਰਨ ਵਾਲਾ ਇਸ ਦਾ ਪਿਤਾ ਨਹੀਂ ਸੀ। ਹੁਣ ਧੀ ਬਹੁਤ ਜ਼ਿਆਦਾ ਰੋ ਰਹੀ ਸੀ ਆਪਣੇ ਪਿਤਾ ਨੂੰ ਯਾਦ ਕਰਕੇ, ਆਪਣੇ ਪਿਤਾ ਨੂੰ ਜਿਹੜਾ ਹੈ ਯਾਦ ਕਰ ਰਹੀ ਸੀ, ਸ਼ਾਇਦ ਮੇਰਾ ਪਿਤਾ ਇੱਥੇ ਹੁੰਦਾ ਤੇ ਸ਼ਾਇਦ ਮੈਂ ਜਿਹੜਾ ਹੈ ਆਪਣੇ ਪਿਤਾ ਦੀ ਕਿੰਨੀ ਲਾਡਲੀ ਧੀ ਹੋਣਾ ਸੀ ਕਿ ਅੱਜ ਮੇਰਾ ਪਿਤਾ ਮੇਰੇ ਨਾਲ ਹੁੰਦਾ ਤੇ ਮੇਰੀ ਖੁਸ਼ੀ ਦਾ ਟਿਕਾਣਾ ਹੀ ਹੋਰ ਹੋਣਾ ਸੀ। ਸੋ ਇਸ ਤਰ੍ਹਾਂ ਉਹ ਲੜਕੀ ਸੋਚ ਰਹੀ ਹੈ ਤੇ ਇਹ ਗੁਰਸੇਵਕ ਸਿੰਘ ਵੀ ਜਾ ਕੇ ਵੇਖਦਾ ਵੀ ਕੌਣ ਹੈ, ਵੀ ਕਿਹਦਾ ਆਨੰਦ ਕਾਰਜ ਹੋ ਰਿਹਾ ਹੈ। ਸੋ ਜਾ ਕੇ ਵੇਖਦਾ ਵੀ ਇਸੇ ਦੀ ਧੀ, ਇਸ ਦੀ ਪਤਨੀ ਤੇ ਪੂਰਾ ਪਰਿਵਾਰ ਬੈਠਾ ਹੈ। ਤੇ ਜਿਵੇਂ ਹੀ ਪਾਠੀ ਸਿੰਘ ਬੁਲਾਉਂਦੇ ਨੇ ਵੀ ਭਾਈ ਪੱਲੇ ਦੀ ਰਸਮ ਅਦਾ ਕੀਤੀ ਜਾਏ, ਉਸ ਦਾ ਭਾਈ ਉੱਠ ਖਲੋਂਦਾ ਹੈ, ਪੱਲੇ ਦੀ ਰਸਮ ਅਦਾ ਕਰਨ ਲੱਗਦਾ ਹੈ ਤੇ ਉਸੇ ਵਕਤ ਗੁਰਸੇਵਕ ਅੱਗੇ ਜਾਂਦਾ ਹੈ, ਆਪਣੇ ਭਾਈ ਦਾ ਹੱਥ ਫੜ ਲੈਂਦਾ ਹੈ ਤੇ ਆਪਣੇ ਭਾਈ ਦਾ ਜਦੋਂ ਹੱਥ ਫੜਦਾ ਹੈ ਤੇ ਜਦੋਂ ਕੁੜੀ ਵੇਖਦੀ ਹੈ ਕਿ ਮੇਰਾ ਚਾਚਾ ਪੱਲੇ ਦੀ ਰਸਮ ਅਦਾ ਕਰਨ ਕਿਉਂ ਨਹੀਂ ਆ ਰਿਹਾ, ਤੇ ਜਦੋਂ ਉਹ ਪਿੱਛੇ ਮੁੜ ਕੇ ਵੇਖਦੀ ਹੈ ਉਸ ਦਾ ਪਿਤਾ ਉਸ ਦੀਆਂ ਅੱਖਾਂ ਸਾਹਮਣੇ ਸੀ, ਉਸ ਦਾ ਜਿਹੜਾ ਚਾਚਾ ਤੇ ਉਸ ਦਾ ਆਪਣਾ ਪਿਓ ਜਿਹੜਾ ਹੈ ਅੱਖਾਂ ਸਾਹਮਣੇ ਸੀ ਤੇ ਲੜਕੀ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਗਏ ਤੇ ਆਪਣੇ ਮਰੇ ਹੋਏ ਪਿਓ ਨੂੰ ਜੋ ਸਮਝ ਰਹੇ ਸੀ ਵੀ ਹੁਣ ਤੱਕ ਉਹ ਮਰ ਚੁੱਕਿਆ ਹੈ, ਤੋਂ ਆਪਣੇ ਪਿਓ ਨੂੰ ਵੇਖ ਕੇ ਉਹ ਲੜਕੀ ਜਿਹੜੀ ਹੈ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ ਤੇ ਗੁਰਸੇਵਕ ਉਸ ਨੂੰ ਕਹਿੰਦਾ, ਧੀਏ ਮੈਂ ਹੁਣ ਆ ਗਿਆ ਹਾਂ, ਤੂੰ ਕਿਸੇ ਗੱਲ ਦੀ ਫਿਕਰ ਨਾ ਕਰ। ਆਪ ਹੀ ਪੱਲਾ ਫੜਾਉਂਦਾ ਹੈ, ਧੀ ਦਾ ਆਨੰਦ ਕਾਰਜ ਹੁੰਦਾ ਹੈ। ਉਸ ਤੋਂ ਬਾਅਦ ਡੋਲੀ ਤੁਰਨ ਤੋਂ ਪਹਿਲਾਂ ਉਹ ਸਾਰੀ ਕਹਾਣੀ ਦੱਸਦਾ ਹੈ, ਫਿਰ ਉਹ ਆਪਣੇ ਸਾਰੇ ਪਰਿਵਾਰ ਨੂੰ ਦੱਸਦਾ ਤੇ ਹੱਸੀ ਖੁਸ਼ੀ ਆਪਣੀ ਧੀ ਦੀ ਡੋਲੀ ਨੂੰ ਆਪਣੇ ਘਰੋਂ ਵਿਦਾ ਕਰਦਾ ਹੈ ਤੇ ਸਾਰਾ ਪਰਿਵਾਰ ਬਹੁਤ ਜ਼ਿਆਦਾ ਖੁਸ਼ ਸੀ ਕਿਉਂਕਿ ਹੁਣ ਉਹ ਗੁਰਸੇਵਕ ਸਿੰਘ ਸਹੀ ਤਰੀਕੇ ਨਾਲ ਅਸਲ ਆਪਣੇ ਘਰ ਵਾਪਸ ਆ ਚੁੱਕਿਆ ਸੀ। ਆਪਣੇ ਘਰ ਦੀ ਸਥਿਤੀ ਜੋ ਉਸਦੇ ਆਪਣੇ ਭੈਣ ਭਾਈਆਂ ਨੇ ਡੋਲਣ ਨਹੀਂ ਸੀ ਦਿੱਤੀ, ਉਸਦਾ ਘਰ ਨੂੰ ਤੇ ਉਸਦੇ ਬੱਚਿਆਂ ਨੂੰ ਉਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ ਸੀ। ਸੋ ਇਸ ਤਰ੍ਹਾਂ ਗੁਰਸੇਵਕ ਸਿੰਘ ਦੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਜੀ ਨਵੀਂ ਕਹਾਣੀ ਦੇ ਨਾਲ। ਧੰਨਵਾਦ।